ਹਮਲਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਅੱਜ ਹੋਇਆ। ਦਾਸ ਇਹ ਮਹਿਸੂਸ ਕਰਦਾ ਕਿ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਕਰਕੇ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੀ ਸੇਵਾ ਪੂਰੀ ਕਰਕੇ ਇੱਥੋਂ ਗਏ ਆ, ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ, ਬਿਲਕੁਲ ਸਾਹਮਣੇ ਖਲੋ ਕੇ 9 mm, ਜੋ ਮੈਨੂੰ ਦੱਸਿਆ ਗਿਆ ਹੈ ਕਿ ਪਿਸਟਲ ਦਾ ਫਾਇਰ ਹੈ, ਔਰ ਤੁਸੀਂ ਸਾਰੇ ਸਮਝਦੇ ਹੋ ਕਿ 9 mm ਕਿੰਨਾ ਖਤਰਨਾਕ ਪਿਸਟਲ ਮੰਨਿਆ ਜਾਂਦਾ, ਔਰ ਪੁਆਇੰਟ ਬਲੈਂਕ ਰੇਂਜ ਤੋਂ ਇਸ ਹਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ। ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ, ਓਨਾ ਘੱਟ ਹੈ। ਗੁਰੂ ਸਾਹਿਬ ਦੀ ਸੇਵਾ ਦੇਖੋ, ਲੋਕ ਜਿਵੇਂ ਮਰਜ਼ੀ ਤਨਖਾਹੀਏ ਨੂੰ ਵੇਖਣ, ਮਗਰ ਅਖੀਰ 'ਚ ਗੁਰੂ ਘਰ ਦੀ ਸੇਵਾ ਹੈ ਜੀ। ਔਰ ਸ੍ਰੀ ਅਕਾਲ ਤਖਤ ਸਾਹਿਬ, ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾਂ ਦੇ ਫਰਮਾਨ ਨੂੰ, ਹੁਕਮ ਨੂੰ ਸਤਬਚਨ ਕਰਦਿਆਂ, ਜੇ ਕੋਈ ਗੁਰੂ ਦਾ ਸਿੱਖ ਆਪਦੀ ਸੇਵਾ ਨਿਭਾ ਰਿਹਾ ਹੈ, ਤੁਸੀਂ ਮਾਨਸਿਕ ਹਾਲਾਤ ਵੇਖ ਲਓ ਕਿ ਜਿਹਨੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜਿਹੀ ਚੀਜ਼ ਆ, ਉਹਦੇ 'ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ। ਗੋਲੀ ਕਿੱਥੇ ਚਲਾਈ ਹੈ? ਸ੍ਰੀ ਦਰਬਾਰ ਸਾਹਿਬ ਤੇ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ। ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਕਿ ਉਹ ਬੰਦਾ ਹੈ ਕੌਣ। ਕਈ ਤੁਹਾਡੇ ਚੋਂ ਕਹਿ ਰਹੇ ਆ ਜੀ ਉਹ ਖਾਲਿਸਤਾਨੀ ਆ। ਮੈਂ ਉਹਨੂੰ ਖਾਲਿਸਤਾਨੀ ਨਹੀਂ, ਆਈਐਸਆਈ ਦਾ ਏਜੰਟ ਔਰ ਸੁੱਖੀ ਰੰਧਾਵੇ ਦਾ ਨਿਕਟਵਰਤੀ, ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ। ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ, ਜਿਹੜਾ ਨਰਿੰਦਰ ਸਿੰਘ ਚੌੜਾ, ਇਹਦਾ ਬ੍ਰਦਰ ਹੈ ਨਰੈਣ ਸਿੰਘ ਚੌੜੇ ਦਾ, ਉਹ 24 ਘੰਟੇ, ਆ ਫੋਟੋਆਂ ਨੇ ਜੀ ਸੁੱਖੀ ਰੰਧਾਵੇ ਨਾਲ। ਸੁੱਖੀ ਆਪ ਇੱਕ ਫੋਟੋ ਆ, ਚੰਨੀ ਨਾਲ ਫੋਟੋ ਆ, ਫੇਰ ਚੰਨੀ ਨਾਲ ਤੇ ਸੁੱਖੀ ਦੇ ਭਰਾ ਨਾਲ ਫੋਟੋ ਆ, ਚੌਥੀ ਫੋਟੋ ਸੁੱਖੀ ਰੰਧਾਵੇ ਨਾਲ ਆ ਖਲੋਤਾ। ਇਹ ਮਤਲਬ ਕਿ ਸੁੱਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ। ਸੁੱਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੌੜੇ ਦਾ ਆ ਮੈਂ ਸਾਂਝਾ ਕਰ ਰਿਹਾ। ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ, ਇਹਨਾਂ ਦੀ ਮਾਨਸਿਕਤਾ ਕੀ ਆ? ਸ੍ਰੀ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ, ਮਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ, ਸੁੱਖੀ ਰੰਧਾਵੇ ਦੀ, ਔਰ ਇਸ ਸ਼ਹਿ ਨੂੰ ਕਾਮਯਾਬ ਕਰਨ 'ਚ ਇੰਡੀਆ ਅਲਾਇੰਸ, ਇੰਡੀ ਅਲਾਇੰਸ, ਉਹਦਾ ਹੱਥ। ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ। ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ, ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ, ਜਿਵੇਂ ਕਬੱਡੀ ਖਿਡਾਰੀ ਨੰਗਲ ਅੰਬੀਆਂ ਦੇ ਕੇਸ 'ਚ ਸੁੱਤੇ ਪਏ ਸੀ, ਅੱਜ ਫੇਰ ਤੁਸੀਂ ਸੁੱਤੇ ਸੀ। ਜੇ ਉਹ ਕੱਲ ਦਾ ਇੱਥੇ ਫਿਰਦਾ ਸੀ, ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੁੱਖ ਮੰਤਰੀ ਤੋਂ ਆਸ ਕੋਈ ਨਹੀਂ, ਮੁੱਖ ਮੰਤਰੀ ਤਾਂ ਸ਼ਰਾਬੀ ਕਬਾਬੀ ਆ, ਉਹਨੂੰ ਕੀ ਪਤਾ। ਮਗਰ ਡੀਜੀਪੀ ਸਾਹਿਬ, ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ। ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ? ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ, ਜਿਹਦਾ ਸਾਰੀ ਇੰਟੈਲੀਜੈਂਸ ਇਨਪੁਟ ਹੈ ਇਹਦੇ ਬਾਰੇ, ਇਹ ਕੋਈ ਲੁਕੀ ਛੁਪੀ ਗੱਲ ਤਾਂ ਹੈ ਨਹੀਂ। ਔਰ ਪੁਲਿਸ ਕਿੱਥੇ ਸੁੱਤੀ ਪਈ ਸੀ? ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ? ਇਹ ਤਾਂ ਮੈਂ ਧੰਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ, ਜਸਬੀਰ ਸਿੰਘ ਦਾ, ਜਿਹਨੇ ਮੌਕੇ ਤੇ ਹਿੰਮਤ ਵਿਖਾਈ, ਜਜ਼ਬਾ ਵਿਖਾਇਆ, ਜੋਸ਼ ਵਿਖਾਇਆ, ਗੁਰੂ ਨੇ ਉੱਤੇ ਕਿਰਪਾ ਕੀਤੀ, ਨਹੀਂ ਤਾਂ ਫੈਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਨਾ ਹੱਥ ਮਾਰਦਾ ਉਹ ਤਗੜਾ ਹੋ ਕੇ। ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ, ਆਪਣੀ ਜਾਨ ਤੇ ਖੇਡਦਿਆਂ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਤਮਸਤਕ ਹੋਣ ਆਏ ਸਨ ਸ਼ਰਧਾਲੂ, ਉਹਨਾਂ ਨੂੰ ਬਚਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ, ਉਸ ਗੁਰੂ ਦੇ ਸਿੱਖ ਦਾ, ਉਸ ਅੰਮ੍ਰਿਤਧਾਰੀ ਵੀਰ ਦਾ ਕੋਟਨ ਕੋਟ ਧੰਨਵਾਦ ਕਰਦੇ ਆ। ਜਿੱਥੇ ਉਹਦਾ ਧੰਨਵਾਦ ਕਰਦੇ ਆ, ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ, ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨੇ ਜਿਨ੍ਹਾਂ ਨੂੰ ਨਰੈਣ ਸਿੰਘ ਚੌੜੇ ਦੇ ਏਰੀਏ ਚੋਂ ਆਉਂਦੇ ਨੇ, ਉਹ ਹੁਣ ਵੀ ਇੱਥੇ ਸਨ। ਉਹਨਾਂ ਨੂੰ ਨਰੈਣ ਸਿੰਘ ਚੌੜੇ ਦਾ ਪਤਾ ਨਹੀਂ, ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਉਹਦੇ ਆਈਐਸਆਈ ਨਾਲ ਲਿੰਕ ਨੇ। ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ਨਾਕਾਮ ਹੋਈ ਹੈ ਇੱਕ ਤਰੀਕੇ ਦੀ, ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ। ਇੱਕ Z+ protectee ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ, ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ, ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ? ਮੈਂ ਤੁਹਾਨੂੰ ਐਂਟੀ ਨੈਸ਼ਨਲ, ਆਈਐਸਆਈ ਦਾ ਏਜੰਟ, ਪਾਕਿਸਤਾਨ ਦਾ ਏਜੰਟ ਮੰਨਦਾ, ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਦੀ ਸੁੱਖੀ ਰੰਧਾਵੇ ਨਾਲ ਕੀ ਲਿਹਾਜ਼? ਔਰ ਮੈਂ ਇਹ ਪਹਿਲਾ ਕੇਸ ਨਹੀਂ, ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖ ਫॉर ਜਸਟਿਸ ਦਾ ਹੈਗਾ ਅਵਤਾਰ ਸਿੰਘ ਪੰਨੂ, ਉਹਦਾ ਭਰਾ ਜਿਹਦਾ ਨਾਂ ਹੈ ਬਲਵਿੰਦਰ ਸਿੰਘ, ਸ਼ਾਇਦ ਬੰਬ ਕਹਿੰਦੇ ਉਹਨੂੰ, ਉਹਨੂੰ ਵੀ ਚੇਅਰਮੈਨ ਬਣਾਇਆ ਸੀ। ਔਰ ਉਹ ਵੀ ਸੁੱਖੀ ਰੰਧਾਵੇ ਤੇ ਤ੍ਰਿਪਤ ਰਜਿੰਦਰ ਬਾਜਵਾ, ਦੋ ਵਜ਼ੀਰਾਂ ਨੂੰ ਉਹਦੀ ਸ਼ਹਿ ਮਿਲੀ ਹੋਈ ਆ। ਉਹ ਫੋਟੋਆਂ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ, ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ, ਮਗਰ ਇੰਟੈਲੀਜੈਂਸ ਕਿੱਥੇ ਆ ਜੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ? ਕੱਲ ਵੀ, ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ, ਇੱਕ ਹੋਰ ਬੰਦਾ ਜਿਹੜਾ ਪਿਸਤੌਲ ਲੈ ਕੇ ਤੁਰਿਆ ਫਿਰਦਾ ਸੀ। ਕਮਾਲ ਹੋ ਗਈ ਮੇਰਾ ਵੀਰ। ਜੇ ਗੁਰੂ ਦੇ ਦਰ ਤੇ, ਔਰ ਇਹ ਪਹਿਲਾ ਇਨਸੀਡੈਂਟ ਨਹੀਂ, ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ, ਜਦੋਂ ਸ੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। Where is the intelligence? ਸਰਕਾਰ ਸੁੱਤੀ ਪਈ ਹੈ। ਔਰ ਇਹ ਜਿਹੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਪੰਜਾਬ ਮੁੜ ਕੌਲੇ ਦੌਰ ਤੇ ਜਾਵੇ, ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ। Chief Minister, Aam Aadmi Party, India Alliance ਦੀ ਮਿਲੀ ਭੁਗਤ ਔਰ ਫੇਲੀਅਰ ਸਾਹਮਣੇ ਆਇਆ। ਔਰ ਇਹ ਗੁਰੂ ਸਾਹਿਬ ਦਾ ਕੋਟ ਐਂਡ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਲਾਜ ਪੈਜ ਰੱਖ ਲਈ ਹੈ। ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ, ਉਹਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੇ ਤੁਸੀਂ, ਕਾਹਦੀ ਲਾਅ ਐਂਡ ਆਰਡਰ ਤੇ ਕਾਹਦੀ ਸਿਕਿਉਰਿਟੀ ਦੇਣੀ ਹੈ? ਇਹਦਾ ਕੋਲੈਪਸ ਔਰ ਫੇਲੀਅਰ ਤੁਹਾਡੇ ਸਾਹਮਣੇ ਹੈ।
ਇੱਕ ਕਦਮ ਦੀ ਦੂਰੀ ਰਹਿ ਗਈ ਸੀ ਇੱਕ, ਅਸੀਂ ਸਾਰੇ ਦੇਖ ਰਹੇ ਸੀਗੇ ਸਭ ਤੋਂ ਜ਼ਿਆਦਾ ਜ਼ੋਰ ਪੁਲਿਸ
ਮੇਰਾ ਵੀਰ, ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ, ਤੁਹਾਡੇ ਕੈਮਰਿਆਂ 'ਚੋਂ ਸਾਰਾ ਕੁਝ ਕੈਦ ਹੈ। ਉਹ ਜੇ ਜਸਬੀਰ ਸਿੰਘ ਅੱਜ ਗੁਰੂ ਦਾ ਭੇਜਿਆ ਜਸਬੀਰ ਸਿੰਘ ਨਾ ਹੁੰਦਾ ਸੁਖਬੀਰ ਜੀ ਦੀ ਸਿਕਿਉਰਿਟੀ 'ਚ, ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ। ਇਹ ਗੁਰੂ ਨੇ ਹੱਥ ਦੇ ਕੇ ਬਚਾਇਆ। ਕੋਈ ਉਹਦੀ ਹਿੰਮਤ ਹੈ ਕਿ ਉਹਦੇ 'ਚ ਰੱਬ ਵਰਤਿਆ ਔਰ ਰੱਬ ਉਹਦੇ 'ਚ ਵਰਤਿਆ। ਪੰਜਾਬ ਪੁਲਿਸ ਕਿੱਥੇ ਸੀ, ਇਹ ਤੁਸੀਂ ਆਪ ਲਾ ਲਓ। ਐਸਪੀ ਰੰਧਾਵਾ ਤੇ ਇਹਨਾਂ ਦੇ ਸਾਥੀ ਹੋਰ ਕਿੱਥੇ ਸਨ, ਇਹ ਜਾ ਕੇ ਜ਼ਰੂਰ ਸਵਾਲ ਕਰਿਓ, ਕਿਉਂਕਿ ਉੱਥੇ ਜਿੰਨਿਆਂ ਨੇ ਉਸ ਨੂੰ ਰੋਕਿਆ, ਉਹ ਜਾਂ ਸੇਵਾਦਾਰ ਸਨ ਜਾਂ ਉੱਥੇ ਜਿਹੜੇ ਹਾਜ਼ਰ ਸਨ ਉਹ ਸੀ। ਮੈਨੂੰ ਉਹ ਵਰਕਰ ਸਨ ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਕੋਈ ਪੰਜਾਬ ਪੁਲਿਸ ਦਾ ਉਸ ਵੀਡੀਓ 'ਚ ਦਿਸਦਾ ਹੀ ਨਹੀਂ। ਸੋ ਉਹ ਵੀਡੀਓ ਆਪਦੇ ਆਪ 'ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ।